ਗੱਲ ਤੁਰ ਪਈ ਅੱਜ ਨਨਕਾਣੇ ਦੀ, ਸਾਕੇ 100 ਸਾਲ ਪੁਰਾਣੇ ਦੀ। ਕੁਰਬਾਨੀ ਵਾਲੇ ਸਿੱਖਾਂ ਦੀ ਤੇ ਬੇਈਮਾਨਾਂ ਦੇ ਢਾਣੇ ਦੀ, ਗੱਲ ਤੁਰ ਪਈ ਅੱਜ ਨਨਕਾਣੇ ਦੀ। ਸਿੱਖ ਰਾਜ ਹੜੱਪ ਫਰੰਗੀਆਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ ਸੀ। ਗੁਰਧਾਮ ਮਹੰਤਾਂ ਕੋਲ ਗਏ, ਘਰ ਡੋਗਰਿਆਂ ਨੇ ਭਰ ਲਿਆ ਸੀ। ਤੇ ਗਈ ਵਿਗੜ ਕਹਾਣੀ ਵੇਂਹਦਿਆਂ ਹੀ ਸਿੱਖ ਰਾਜ ਦੇ ਤਾਣੇ ਬਾਣੇ ਦੀ, ਗੱਲ ਤੁਰ ਪਈ ਅੱਜ ਨਨਕਾਣੇ ਦੀ, ਸਾਕੇ 100 ਸਾਲ ਪੁਰਾਣੇ ਦੀ। ਅੰਗਰੇਜ਼ਾਂ ਥਾਪੀ ਪਿੱਠ ਜਦੋਂ, ਫਿਰ ਫਿੱਟ ਗਈ ਨੀਤ ਮਹੰਤਾਂ ਦੀ। ਅੰਗਰੇਜ਼ਾਂ ਥਾਪੀ ਪਿੱਠ ਜਦੋਂ, ਫਿਰ ਫਿੱਟ ਗਈ ਨੀਤ ਮਹੰਤਾਂ ਦੀ। ਸੰਗਤਾਂ ਨਾਲ ਦੁਰਵਿਵਹਾਰ ਕਰਨ ਤੇ ਗੁੰਡਾਗਰਦੀ ਅੰਤਾਂ ਦੀ। ਅਯਾਸ਼ੀ ਕਰਨ, ਨਸ਼ੇ ਕਰਦੇ, ਲਾ ਮਹਿਫਲ ਨਾਚ ਤੇ ਗਾਣੇ ਦੀ। ਗੱਲ ਤੁਰ ਪਈ ਅੱਜ ਨਨਕਾਣੇ ਦੀ, ਸਾਕੇ 100 ਸਾਲ ਪੁਰਾਣੇ ਦੀ। ਕੁਰਬਾਨੀ ਵਾਲੇ ਸਿੱਖਾਂ ਦੀ ਤੇ ਬੇਈਮਾਨਾਂ ਦੇ ਢਾਣੇ ਦੀ। ਮਨਮਤੀਆਂ ਕਰਦੇ ਰੱਜ ਰੱਜ ਕੇ, ਸਿੱਖੀ ਦੀਆਂ ਜੜ੍ਹਾਂ ਨੂੰ ਪੁੱਟਣ ਪਏ। ਦਰਸ਼ਨ ਲਈ ਆਈਆਂ ਸੰਗਤਾਂ ਨੂੰ ਕਰ ਬੇਪਤ ਇੱਜ਼ਤਾਂ ਲੁੱਟਣ ਪਏ। ਮੇਰੀ ਕੌਮ ਦੇ ਅਣਖੀ ਮਰਦਾਂ ਲਈ ਸੀ ਹਾਲਤ ਡੁੱਬ ਮਰ ਜਾਣੇ ਦੀ। ਗੱਲ ਤੁਰ ਪਈ ਅੱਜ ਨਨਕਾਣੇ ਦੀ, ਸਾਕੇ 100 ਸਾਲ ਪੁਰਾਣੇ ਦੀ। ਸਿੱਖ ਤੁਰ ਪਏ ਖੱਫਣ ਬੰਨ੍ਹ ਸਿਰੀਂ, ਸਿੱਖ ਤੁਰ ਪਏ ਖੱਫਣ ਬੰਨ੍ਹ ਸਿਰੀਂ, ਲੈ ਓਟ ਨਾਨਕ ਨਿਰੰਕਾਰੀ ਦੀ। ਗੁਰਬਾਣੀ ਗਾਉਂਦੇ ਸ਼ਾਂਤਮਈ, ਪਰਵਾਹ ਨਹੀਂ ਸੀ ਹੰਕਾਰੀ ਦੀ। ਗੁਰੂ ਨਾਨਕ ਆਪੇ ਰੱਖੇਗਾ, ਕਹਿੰਦੇ ਲਾਜ ਆਪਣੇ ਬਿਰਦ ਬਾਣੇ ਦੀ। ਗੱਲ ਤੁਰ ਪਈ ਅੱਜ ਨਨਕਾਣੇ ਦੀ, ਸਾਕੇ 100 ਸਾਲ ਪੁਰਾਣੇ ਦੀ, ਕੁਰਬਾਨੀ ਵਾਲੇ ਸਿੱਖਾਂ ਦੀ ਤੇ ਬੇਈਮਾਨਾਂ ਦੇ ਢਾਣੇ ਦੀ। ਲੈ ਗੁੰਡੇ ਮਹੰਤ ਨਰੈਣੂ ਨੇ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ, ਵੱਢ ਵੱਢ ਤਲਵਾਰਾਂ ਛਵੀਆਂ ਨਾਲ ਫਿਰ ਜਿਉਂਦਿਆਂ ਅੱਗ ਵਿੱਚ ਪਾ ਦਿੱਤਾ। ਸਭ ਬੱਚੇ ਬੁੱਢੇ ਚੀਰ ਦਿੱਤੇ, ਬਾਤ ਸੁਣ ਉਸ ਵਰਤੇ ਭਾਣੇ ਦੀ। ਗੱਲ ਤੁਰ ਪਈ ਅੱਜ ਨਨਕਾਣੇ ਦੀ, ਸਾਕੇ 100 ਸਾਲ ਪੁਰਾਣੇ ਦੀ। ਇਤਿਹਾਸ ਚਾਂਦਨੀ ਚੌਂਕ ਜਿਹਾ ਸਿੱਖਾਂ ਨੇ ਫਿਰ ਦੁਹਰਾ ਦਿੱਤਾ। ਸਭ ਦੇਸ਼ 'ਚ ਤਾਰਾਂ ਖੜਕ ਗਈਆਂ, ਸਿੰਘਾਂ ਨੇ ਮੋਰਚਾ ਲਾ ਦਿੱਤਾ। ਦਿਨ ਅਗਲੇ ਤੇਗਾਂ ਧੂ ਤੁਰ ਪਏ, ਲੈ ਚਾਹਤ ਗੋਲੀਆਂ ਖਾਣੇ ਦੀ। ਗੱਲ ਤੁਰ ਪਈ ਅੱਜ ਨਨਕਾਣੇ ਦੀ, ਸਾਕੇ 100 ਸਾਲ ਪੁਰਾਣੇ ਦੀ। ਅੰਗਰੇਜ਼ ਬੰਦੂਕਾਂ ਬੀੜ ਖੜ੍ਹੇ, ਸਿੱਖਾਂ ਨੇ ਛਾਤੀਆਂ ਡਾਹੀਆਂ ਸੀ। ਹੱਥਾਂ ਵਿੱਚ ਤੇਗਾਂ ਤਿੱਖੀਆਂ ਸੀ, ਤਾਂ ਚਾਬੀਆਂ ਹੱਥ 'ਚ ਆਈਆਂ ਸੀ। ਸ਼ਾਂਤਮਈ ਆਪਣੀ ਥਾਂ ਤੇ ਜੂਝਣਾ ਆਪਣੀ ਥਾਂ। ਭਾਈ ਲਛਮਣ ਸਿੰਘ ਧਾਰੋਵਾਲੀ ਸ਼ਾਂਤਮਈ ਸ਼ਹੀਦ ਹੋਏ। ਅਗਲੇ ਦਿਨ ਫਿਰ ਕਰਤਾਰ ਸਿੰਘ ਝੱਬਰ ਹੋਣਾਂ ਨੇ 2200 ਸਿੱਖਾਂ ਦੇ ਨਾਲ ਪੂਰੀਆਂ ਲੜਨ ਮਰਨ ਦੀਆਂ ਤਿਆਰੀਆਂ ਕਰਕੇ ਅੰਗਰੇਜ਼ਾਂ ਨੂੰ ਕਿਹਾ, ਤੁਸੀਂ ਚਲਾਓ ਆਪਦੀਆਂ ਗੋਲੀਆਂ, ਮਸ਼ੀਨ ਗੰਨਾਂ ਤੇ ਸਾਡੇ ਹੱਥ ਵੇਖੋ। ਤੇ ਅੰਗਰੇਜ਼ਾਂ ਨੇ ਫਿਰ ਚਾਬੀਆਂ ਦੇ ਦਿੱਤੀਆਂ ਸੀ। ਅੰਗਰੇਜ਼ ਬੰਦੂਕਾਂ ਬੀੜ ਖੜ੍ਹੇ, ਸਿੱਖਾਂ ਨੇ ਛਾਤੀਆਂ ਡਾਹੀਆਂ ਸੀ। ਹੱਥਾਂ ਵਿੱਚ ਤੇਗਾਂ ਤਿੱਖੀਆਂ ਸੀ, ਤਾਂ ਚਾਬੀਆਂ ਹੱਥ 'ਚ ਆਈਆਂ ਸੀ। ਇੱਕ ਤੜਪ ਸੀ ਸਭ ਦੇ ਸੀਨੇ ਵਿੱਚ ਗੁਰਧਾਮ ਆਜ਼ਾਦ ਕਰਾਣੇ ਦੀ। ਗੱਲ ਤੁਰ ਪਈ ਅੱਜ ਨਨਕਾਣੇ ਦੀ, ਸਾਕੇ 100 ਸਾਲ ਪੁਰਾਣੇ ਦੀ। ਜੋ ਮਰਨਾ ਮਾਰਨਾ ਸਿੱਖ ਜਾਂਦੇ, ਨਾ ਮਰਦੇ ਨੇ ਨਾ ਮਾਰਦੇ ਨੇ। ਜੋ ਮਰਨਾ ਮਾਰਨਾ ਸਿੱਖ ਜਾਂਦੇ, ਅਸਲ ਵਿੱਚ ਨਾ ਮਰਦੇ ਨੇ ਨਾ ਮਾਰਦੇ ਨੇ। ਸਭ ਦੁਨੀਆ ਵੈਰੀ ਹੋ ਜਾਵੇ, ਉਹ ਫਿਰ ਵੀ ਸਿਦਕ ਨਾ ਹਾਰਦੇ ਨੇ। ਇਹ ਛਾਂ ਠੰਡੀ ਕੁਰਬਾਨੀ ਹੈ, ਇਹ ਛਾਂ ਠੰਡੀ ਕੁਰਬਾਨੀ ਹੈ, ਮਿੱਟੀ ਵਿੱਚ ਮਿਟ ਗਏ ਦਾਣੇ ਦੀ। ਗੱਲ ਤੁਰ ਪਈ ਅੱਜ ਨਨਕਾਣੇ ਦੀ, ਸਾਕੇ 100 ਸਾਲ ਪੁਰਾਣੇ ਦੀ, ਕੁਰਬਾਨੀ ਵਾਲੇ ਸਿੱਖਾਂ ਦੀ ਤੇ ਬੇਈਮਾਨਾਂ ਦੇ ਢਾਣੇ ਦੀ। ਆਪਣੇ ਗੁਰੂ ਘਰਾਂ ਨੂੰ ਪਿਆਰ ਕਰੋ। ਪਿੰਡੋ ਪਿੰਡ, ਥਾਂਉ ਥਾਈਂ, ਜਿੱਥੇ ਗਲੀ ਮੁਹੱਲੇ ਸਾਡੇ ਗੁਰਦੁਆਰੇ ਆ, ਬੜੀਆਂ ਸੋਹਣੀਆਂ ਇਮਾਰਤਾਂ ਬਣੀਆਂ। ਸਵੇਰੇ ਸ਼ਾਮ ਸਭ ਸੰਗਤਾਂ, ਮਾਈ ਭਾਈ, ਬੱਚੇ ਇਕੱਠੇ ਹੋ ਕੇ ਆਪਾਂ ਹਰ ਰੋਜ਼ ਸੰਗਤ ਕਰੀਏ, ਗੁਰਬਾਣੀ ਨੂੰ ਗਾਇਆ ਕਰੀਏ। ਗੁਰੂ ਪਾਤਸ਼ਾਹ ਕਿਰਪਾ ਕਰਨ, ਗੁਰੂ ਘਰਾਂ ਦੇ ਜਿਹੜੇ ਪ੍ਰਬੰਧ ਆ, ਗੁਰੂ ਸਾਹਿਬ ਜੀ ਦੇ ਆਸ਼ੇ ਅਨੁਸਾਰ ਚੱਲਦੇ ਰਹਿਣ। ਦੇਗ ਤੇਗ ਫਤਿਹ ਹੋਵੇ। ਆਪਾਂ ਸਾਰੇ ਆਪਣੇ ਗੁਰੂ ਘਰਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਿਹਾ ਕਰੀਏ। ਬੜੀਆਂ ਕੁਰਬਾਨੀਆਂ ਨਾਲ ਗੁਰਦੁਆਰੇ ਆਜ਼ਾਦ ਹੋਏ ਤੇ ਅੱਜ ਗੁਰੂ ਘਰਾਂ ਦੇ ਵਿੱਚ ਅਸੀਂ ਬੜੇ ਆਰਾਮ ਨਾਲ ਜਾ ਕੇ ਸਤਿਗੁਰਾਂ ਦੇ ਹਜ਼ੂਰ ਦਰਸ਼ਨ ਦੀਦਾਰ ਵੀ ਕਰਦੇ ਹਾਂ, ਲੰਗਰ ਪ੍ਰਸ਼ਾਦਾ ਵੀ ਛਕਦੇ ਹਾਂ। ਕੁੱਲ ਦੁਨੀਆ ਦੇ ਵਿੱਚ ਮਾਨਵਤਾ ਦੀਆਂ ਵੱਡੀਆਂ ਸੇਵਾਵਾਂ ਹੁੰਦੀਆਂ। ਕਰੋਨਾ ਕਾਲ ਦੇ ਵਿੱਚ ਸਭ ਨੇ ਵੇਖਿਆ, ਜਿਹੜੇ ਕੰਮ ਸਰਕਾਰਾਂ ਦੇ ਕਰਨ ਵਾਲੇ ਸੀ, ਉਹ ਸਾਡੇ ਗੁਰੂ ਘਰਾਂ ਨੇ ਕੀਤੇ ਆ। ਸੋ ਇਹ ਗੁਰੂ ਘਰ ਜਿਹੜੇ ਹਨ, ਬੜੀ ਵੱਡੀ ਤਾਕਤ ਆ। ਸਾਰੀ ਦੁਨੀਆ ਦੇ ਸਾਰੇ ਗੁਰਦੁਆਰੇ ਬਿਨਾਂ ਸਰਕਾਰ ਤੋਂ ਵੀ ਸਰਕਾਰ ਵਰਗੀ ਤਾਕਤ ਰੱਖਦੇ ਆ। ਸੋ ਆਪੋ ਆਪਣੇ ਗੁਰੂ ਘਰਾਂ ਨੂੰ ਪਿਆਰ ਕਰੀਏ, ਵੱਧ ਤੋਂ ਵੱਧ ਸੇਵਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।